ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਬ੍ਰੈਡ ਆਈਸਕ੍ਰੀਮ। ਆਪਾਂ ਨੇ ਪੌਣਾ ਲੀਟਰ ਦੁੱਧ ਦਾ ਗਰਮ ਧਰ ਦਿੱਤਾ ਵਾ ਤੇ ਜਦੋਂ ਚੰਗੀ ਤਰ੍ਹਾਂ ਦਾ ਉਬਾਲਾ ਆ ਜਾਏਗਾ, ਉਸ ਟਾਈਮ ਆਪਾਂ ਇਹਦੇ ਵਿੱਚ ਪਾਵਾਂਗੇ ਬ੍ਰੈਡ ਦੇ ਟੁਕੜੇ। ਤੇ ਉਬਾਲਾ ਆਉਣ ਦੇ ਵਿੱਚ ਹੀ ਆਪਾਂ ਇਹਦੇ ਵਿੱਚ ਜਿਹਨੂੰ ਦੁੱਧ ਨੂੰ ਉਬਾਲਾ ਆਉਣ ਤੇ ਆਪਾਂ ਇਹਨੂੰ ਕਾੜ ਲੈਂਦੇ ਹਾਂ ਥੋੜਾ ਜਿਹਾ, ਜ਼ਿਆਦਾ ਸਮਾਂ ਨਹੀਂ, ਦੁੱਧ ਨੂੰ ਉਬਾਲਾ ਆ ਗਿਆ। ਉਬਾਲਾ ਆ ਛੱਡ ਤਾਂ ਆਪਣਾ ਦੁੱਧ ਸੁੱਖ ਨਾਲ ਕੜਾਹੀ ਤੋਂ ਬਾਹਰ ਵੀ ਹੋਣ ਦੀ ਤਿਆਰੀ ਕਰਕੇ ਛਾਲ ਲਾ ਕੇ ਬਾਹਰੋਂ ਵੀ ਵਾਪਸ ਆ, ਕਿਉਂਕਿ ਦੁੱਧ ਨਿਕਲ ਗਿਆ ਥੋੜਾ ਜਿਹਾ, ਜ਼ਿਆਦਾ ਨਹੀਂ। ਤਾਂ ਇਹਦੇ ਵਿੱਚ ਪਾਵਾਂਗੀ ਮੈਂ ਹੁਣ ਇਲਾਇਚੀਆਂ ਦਾ ਦਾਣੇ ਜੋ ਆਪਾਂ ਨੇ ਕੁੱਟ ਲਏ ਸੀ। ਫਿਰ ਇਹਨੂੰ ਵੀ ਚੰਗੀ ਤਰ੍ਹਾਂ ਉਬਾਲਾ ਆ ਜਾਏਗਾ। ਤੇ ਜੋ ਆਪਾਂ ਨੇ ਡਰਾਈ ਫਰੂਟ ਲਿਆ, ਉਹਨੂੰ ਵੀ ਮੈਂ ਇਹਦੇ ਵਿੱਚ ਹੀ ਕੁੱਟਾਂਗੀ, ਪੀਸਾਂਗੀ ਨਹੀਂ। ਪੀਸਣ ਦੇ ਨਾਲ ਡਰਾਈ ਫਰੂਟ ਦਾ ਨਹੀਂ ਚੰਗਾ ਲੱਗ ਰਿਹਾ ਮੈਨੂੰ, ਤੇ ਤੁਸੀਂ ਦੇਖ ਲਓ ਕਿੱਦਾਂ ਪਾਣਾ, ਤੇ ਮੈਂ ਇਹਨੂੰ ਕੁੱਟ ਕੇ ਹੀ ਪਾਵਾਂਗੀ। ਪਾਊਡਰ ਬਣਾ ਕੇ ਤਾਂ ਜ਼ਿਆਦਾ ਹੀ ਪਾਊਡਰ ਬਣ ਜਾਂਦਾ ਫਿਰ, ਇਸ ਲਈ ਮੈਂ ਇਹਨੂੰ ਕੁੱਟ ਕੇ ਹੀ ਉਹਦੇ ਵਿੱਚ ਇਲਾਇਚੀਆਂ ਵਾਲੇ ਦੇ ਵਿੱਚ ਪਾਵਾਂਗੀ। ਧਾਗੇ ਆਪਾਂ ਇਹਦੇ ਵਿੱਚ ਕੇਸਰ ਦੇ ਪਾਵਾਂਗੇ, ਜ਼ਿਆਦਾ ਨਹੀਂ, ਪੰਜ ਸੱਤ ਧਾਗੇ ਹੀ ਪਾਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦੇਵਾਂਗੇ ਹੁਣ ਸਾਰੀਆਂ ਚੀਜ਼ਾਂ ਨੂੰ। ਉਬਾਲਾ ਦੇਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਬ੍ਰੈਡ ਪਾਵਾਂਗੇ ਪੀਸ ਕਰਕੇ ਛੋਟੇ ਛੋਟੇ ਟੁਕੜੇ ਜਿਹੇ। ਤੇ ਤੁਸੀਂ ਇਹਦੇ ਵਿੱਚ ਮਿਲਕ ਪਾਊਡਰ ਪਾਉਣਾ ਚਾਹੁੰਦੇ, ਤੁਹਾਡੇ ਕੋਲੇ ਮਿਲਕ ਪਾਊਡਰ ਹੈ ਤਾਂ ਤੁਸੀਂ ਪਾ ਲਓ, ਪਰ ਮੇਰੇ ਕੋਲੇ ਹੈਗਾ ਮਿਲਕ ਪਾਊਡਰ, ਮੈਂ ਇਹਦੇ ਵਿੱਚ ਨਹੀਂ ਐਡ ਕਰਨਾ। ਤੇ ਤੁਸੀਂ ਪਾਉਣਾ ਚਾਹੁੰਦੇ ਤਾਂ ਮਿਲਕ ਪਾਊਡਰ ਪਾ ਲਓ, ਤੇ ਪਰ ਇਹਨੂੰ ਹਿਲਾਉਂਦੇ ਜ਼ਰੂਰ ਰਹਿਣਾ ਵਾ, ਕਿਉਂਕਿ ਆਪਣੇ ਜੋ ਪਾਏ ਨੇ ਕੇਸਰ ਦੇ ਪਾਏ ਨੇ ਤੰਦ 'ਚ, ਉਹ ਵੀ ਇੱਕ ਥਾਂ ਇਕੱਠੇ ਨਾ ਹੋ ਜਾਣ। ਤੇ ਦਾ ਦੂਸਰਾ ਆਪਾਂ ਇਲਾਇਚੀਆਂ ਦੇ ਬੀਜ ਪਾਏ ਆ, ਉਹ ਵੀ ਇੱਕ ਥਾਂ ਇਕੱਠੇ ਨਾ ਹੋ ਜਾਣ। ਆਪਾਂ ਹੁਣ ਇਹਦੇ ਵਿੱਚ ਥੋੜੀ ਜਿਹੀ ਮੈਂ ਖਸਖਸ ਵੀ ਜ਼ਰੂਰ ਐਡ ਕਰਾਂਗੀ ਇਹਦੇ ਵਿੱਚ, ਜ਼ਿਆਦਾ ਨਹੀਂ, ਮੈਂ ਇੱਕ ਚਮਚਾ ਹੀ ਖਸਖਸ ਦਾ ਲਿਆ ਗਾ, ਜ਼ਿਆਦਾ ਨਹੀਂ ਲਈ ਮੈਂ। ਆਪਾਂ ਖਸਖਸ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਉਬਾਲਾਂਗੇ, ਕਿਉਂਕਿ ਜੇ ਖਸਖਸ ਦੀ ਆਈਸਕ੍ਰੀਮ ਤੁਸੀਂ ਕਦੇ ਨਹੀਂ ਪਹਿਲੀ ਖਾਧੀ ਹੋਣੀ, ਤੇ ਅੱਜ ਮੈਂ ਜ਼ਰੂਰ ਆਈਸਕ੍ਰੀਮ ਤੁਹਾਨੂੰ ਖਸਖਸ ਦੀ ਖਿਲਾਵਾਂਗੀ, ਕਿਉਂਕਿ ਆਪਾਂ ਪਹਿਲਾਂ ਕਈ ਵਾਰ ਖਾ ਚੁੱਕੇ ਹਾਂ ਇਹ, ਪਿਛਲੀਆਂ ਗਰਮੀਆਂ ਵੀ ਬਣਾ ਕੇ ਖਾਧੀ, ਪਰ ਮੈਂ ਪਹਿਲਾਂ ਸੈਂਪਲ ਬਣਾ ਕੇ ਤੁਹਾਨੂੰ ਦਿਖਾਈ ਸੀਗੀ ਪਿਸਤਾ ਆਈਸਕ੍ਰੀਮ। ਪਰ ਅੱਜ ਮੈਂ ਸੋਚਿਆ ਕਿ ਚਲੋ ਅੱਜ ਖਸਖਸ ਦੀ ਆਈਸਕ੍ਰੀਮ ਵੀ ਆਪਾਂ ਇਹਨਾਂ ਨੂੰ ਬਣਾ ਕੇ ਜ਼ਰੂਰ ਖਿਲਾਈਏ ਤੇ ਆਪਾਂ ਵੀ ਖਾਈਏ। ਇਹਨਾਂ ਨੂੰ ਆਪਾਂ ਹਿਲਾਉਂਦੇ ਰਹਾਂਗੇ ਨਾਲ ਦੀ ਨਾਲ। ਤੇ ਉਬਾਲਾ ਆ ਗਿਆ ਆਪਾਂ ਹੁਣ ਆਪਾਂ ਇਹਦੇ ਵਿੱਚ ਛੋਟੇ ਛੋਟੇ ਟੁਕੜੇ ਕਰਕੇ ਬ੍ਰੈਡ ਦੇ ਪਾਵਾਂਗੇ।
ਲਓ ਜੀ, ਆਪਾਂ ਛੋਟੇ ਛੋਟੇ ਟੁਕੜੇ ਕਰਕੇ ਬ੍ਰੈਡ ਦੇ ਇਹ ਚ ਪਾ ਦਿੱਤੇ ਨੇ। ਮੈਂ ਲਏ ਨੇ ਚਾਰ ਸਲਾਈਸ, ਕਿਉਂਕਿ ਮੈਨੂੰ ਥੋੜਾ ਆਈਸਕ੍ਰੀਮ ਫਿਰ ਜ਼ਿਆਦਾ ਹੀ ਚਾਹੀਦੀ ਹੁੰਦੀ ਹੈ ਤੇ ਆਪਾਂ ਬੜੇ ਖੁਸ਼ ਹੋ ਕੇ ਆਈਸਕ੍ਰੀਮ ਵਗੈਰਾ ਖਾਂਦੇ ਹਾਂ। ਬਾਹਰੋਂ ਨਹੀਂ ਖਾਂਦੀ ਮੈਂ, ਘਰ ਵਿੱਚ ਹੀ ਤਿਆਰ ਕਰਕੇ ਖਾਂਦੀ ਹਾਂ, ਇਸ ਲਈ ਮੈਂ ਜ਼ਿਆਦਾ ਬਣਾ ਕੇ ਹੀ ਰੱਖੀ ਦੀ ਆ। ਇਹ ਟੁਕੜਿਆਂ ਨੂੰ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਰਿੰਨ ਲਾਂਗੇ, ਕਿਉਂਕਿ ਕੱਚੇ ਨਹੀਂ ਰਹਿਣੇ ਚਾਹੀਦੇਗੇ। ਆਪਾਂ ਘੱਟ ਸੇਕ ਦੇ ਉੱਪਰ ਹੀ ਇਹਨਾਂ ਨੂੰ ਰਿੰਨਾਂਗੇ ਕਿ ਚੰਗੀ ਤਰ੍ਹਾਂ ਫਿਰ ਇਹ ਆਪਾਂ ਇਸ ਤਰ੍ਹਾਂ ਨਾਲ ਦੀ ਨਾਲ ਹਿਲਾਉਂਦੇ ਰਹਾਂਗੇ ਤੇ ਵਿੱਚ ਇਹ ਮੈਸ਼ ਹੋ ਜਾਣਗੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਚੀਨੀ। ਚੀਨੀ ਜੋ ਕਿ ਮੈਂ ਇੱਕ ਕਿਲੋ ਦੇ ਸੱਤ ਸੌ ਗ੍ਰਾਮ ਮੈਂ ਦੁੱਧ ਲਿਆ ਸੀ ਜੋ, ਤੇ ਉਹਦੇ ਵਿੱਚ ਪਾਈ ਮੈਂ ਸੌ ਗ੍ਰਾਮ ਚੀਨੀ। ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਡਰਾਈ ਫਰੂਟ ਵੀ ਆਪਣਾ ਹੁਣ ਤੇ ਉਹਦੇ ਨਾਲ ਵੀ ਮਿਠਾਸ ਹੋਣੀ ਹੈਗੀ। ਪਰ ਤੁਸੀਂ ਦੇਖ ਲਓ, ਚੀਨੀ ਜ਼ਿਆਦਾ ਖਾਣੀ ਹੈ ਤਾਂ ਜ਼ਿਆਦਾ, ਪਰ ਆਪਾਂ ਤਾਂ ਚੀਨੀ ਜ਼ੀਰੋ ਹੀ ਲੈਂਦੇ ਆ, ਪਰ ਤੁਹਾਡੇ ਲਈ ਆਪਾਂ ਪਾ ਰਹੇ ਹਾਂਗੇ। ਪਰ ਥੋੜਾ ਜਿਹਾ ਇਹ ਜੋ ਆਪਾਂ ਬਣਾਉਨੇ ਆ ਆਈਸਕ੍ਰੀਮ, ਤੇ ਇਹ ਮਿਠਾਸ ਵਾਲੀ ਹੀ ਚੰਗੀ ਲੱਗਦੀ ਹੈ। ਆਪਾਂ ਡਰਾਈ ਫਰੂਟ ਨੂੰ ਥੋੜਾ ਕੁੱਟ ਲਿਆ, ਜ਼ਿਆਦਾ ਨਹੀਂ, ਉਹਦੇ ਵਿੱਚ ਹੀ ਥੋੜਾ ਕੁੱਟ ਲਿਆ। ਤੇ ਆਪਾਂ ਹੁਣ ਜੋ ਆਪਣਾ ਦੁੱਧ ਔਰ ਬ੍ਰੈਡ ਹੋਇਆ, ਇਹ ਆਪਣੇ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਇਹਨੂੰ ਥੋੜਾ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਇਹਦੇ ਦੋ ਇੱਕ ਗੇੜਾ ਜ਼ਰੂਰ ਦਵਾਵਾਂਗੇ ਜੀ। ਆਪਾਂ ਇਹਨਾਂ ਨੂੰ ਪੀਸ ਕੇ ਕੜਾਹੀ ਦੇ ਵਿੱਚ ਫੇਰ ਆਪਾਂ ਪਾ ਲਿਆ ਤੇ ਹੁਣ ਆਪਾਂ ਇਹਨਾਂ ਦਾ ਇੱਕ ਲਵਾ ਸੇਕ ਲਵਾਵਾਂਗੇ। ਸੇਕ ਲਵਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪੀਸੇ ਹੋਏ ਬਦਾਮ। ਪੀਸੇ ਚਾਹੇ ਕੁੱਟ ਲਓ, ਪਰ ਮੈਂ ਥੋੜੇ ਕੁੱਟੇ ਆ, ਤੇ ਤੁਸੀਂ ਪੀਸਣਾ ਚਾਹੁੰਦੇ ਤਾਂ ਪੀਸ ਕੇ ਵੀ ਪੈ ਜਾਂਦੇ ਆ। ਤੇ ਮੇਰੇ ਬਾਅਦ ਚ ਦਿਮਾਗ ਚ ਆਇਆ ਕਿ ਮੇਰੇ ਕੋਲ ਪੀਸੇ ਹੋਏ ਬਦਾਮ ਵੀ ਪਏ ਸੀਗੇ, ਉਹਨਾਂ ਨਾਲ ਟੇਸਟ ਵੱਖਰਾ ਆ ਜਾਏਗਾ, ਬਹੁਤ ਹੀ ਟੇਸਟ ਹੋ ਜਾਂਦੇ ਨੇ। ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ ਪੰਜ ਤੋਂ ਦਸ ਮਿੰਟ ਹੀ ਆਪਣੀ ਆਈਸਕ੍ਰੀਮ ਬਣਾਉਣ ਨੂੰ ਲੱਗਦੇ ਨੇ। ਤੁਸੀਂ ਇਦਾਂ ਵੀ ਖਾ ਕੇ ਦੇਖਿਓ ਤਾਂ ਬਹੁਤ ਟੇਸਟ ਆ। ਤੇ ਪਰ ਮੈਂ ਇਹਦੀ ਆਈਸਕ੍ਰੀਮ ਬਣਾਵਾਂਗੀ। ਇਹ ਬਹੁਤ ਸੰਘਣੀ ਹੋਈ ਹੈ ਆਪਣੇ, ਤੇ ਆਪਾਂ ਹੁਣ ਜੋ ਪਾਏ ਨੇ ਕਾਜੂ ਕੁੱਟ ਕੇ ਵੀ ਪਾਵਾਂਗੇ ਇਹਦੇ ਵਿੱਚ ਆਪਾਂ, ਕਿਉਂਕਿ ਕਾਜੂ ਜ਼ਿਆਦਾ ਕੁੱਟ ਛੇਤੀ ਕੁੱਟ ਹੋ ਜਾਂਦੇ ਨੇ। ਇਹਦੇ ਵਿੱਚ ਮੈਂ ਪਾਏ ਨੇ ਪਿਸਤਾ, ਪਿਸਤਾ ਵੀ ਇਹਦੇ ਆਪਾਂ ਉੱਪਰ ਪਾਵਾਂਗੇ। ਜਦੋਂ ਆਪਾਂ ਕੁੱਟ ਕੇ ਇਹ ਬ੍ਰੈਡ ਵਾਲਾ ਪੀਸ ਕੇ ਪਾ ਲੈਂਦੇ ਆ, ਤਾਂ ਇਹਦੇ ਵਿੱਚ ਬਹੁਤ ਘੱਟ ਸੇਕ ਤੇ ਰੱਖੋ, ਕਿਉਂਕਿ ਫਿਰ ਇਹ ਬਾਹਰ ਨਿਕਲਣ ਲੱਗ ਜਾਂਦਾ ਵਾ। ਦੇਖੋ, ਤੁਹਾਡੇ ਸਾਹਮਣੇ ਹੀ ਹੈ। ਤੇ ਮੈਂ ਕਾਜੂ ਵੀ ਇਹਦੇ ਵਿੱਚ ਐਡ ਕਰ ਦਿੱਤੇ ਨੇ।
ਲਓ ਜੀ, ਹੁਣ ਆਪਣੇ ਇਹ ਤਿਆਰ ਆ ਤੇ ਆਪਾਂ ਹੁਣ ਕਰਾਂਗੇ ਠੰਡਾ ਹੋਣ ਦਾ ਇੰਤਜ਼ਾਮ। ਜਦ ਤੱਕ ਠੰਡਾ ਹੋਏਗਾ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਥੋੜਾ ਜਿਹਾ ਕੋਸਾ ਜਿਹਾ ਹੋਏ ਤੇ ਸੌਗੀ, ਨਹੀਂ ਤਾਂ ਤੁਸੀਂ ਦੇਖੋ ਕਦੇ ਵੀ ਜ਼ਿਆਦਾ ਗਰਮ ਦੇ ਵਿੱਚ ਸੌਗੀ ਪਾਵਾਂਗੇ ਤਾਂ ਸੌਗੀ ਇਕੱਠੀ ਜਿਹੀ ਹੋ ਜਾਂਦੀ ਹੈ, ਮੱਚ ਜੇ ਜਾਂਦੀ ਹੈਗੀ। ਇਸ ਲਈ ਤੁਸੀਂ ਥੋੜਾ ਜਿਹਾ ਕੋਸਾ ਹੋਣ ਤੇ ਹੀ ਇਹਨੂੰ ਪਾਓ, ਠੰਡਾ ਪਾਣੀ ਦਾ ਫਿਰ ਨਿਕਲ ਜਾਏਗਾ। ਹੁਣ ਆਪਾਂ ਇਹਦਾ ਠੰਡਾ ਹੋਣ ਦਾ ਇੰਤਜ਼ਾਰ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਪਾਵਾਂਗੇ ਫਿਰ ਕੱਪਾਂ ਦੇ ਵਿੱਚ। ਤੁਸੀਂ ਕਿਸ ਤੇ ਪਾਉਣੇ ਚਾਹੁੰਦੇ ਹੋ ਉਹ ਦੇਖ ਲਓ। ਛੋਟੇ ਛੋਟੇ ਜੋ ਮਟਕੇ ਜਿਹੇ ਆਉਂਦੇ ਆ ਪਿੰਡਾਂ ਦੇ ਵਿੱਚ ਹੁੰਦੇ ਨੇ, ਛੋਟੇ ਕੁੱਜੇ ਵੀ ਕਹਿੰਦੇ ਨੇ ਪਿੰਡਾਂ ਦੇ ਵਿੱਚ, ਕਰੂਏ ਕਹਿੰਦੇ ਆ, ਨਿੱਕੇ ਨਿੱਕੇ ਹੁੰਦੇ ਨੇ ਕੁੱਲੜ ਜਿਹੇ, ਉਹਨਾਂ ਦੇ ਵਿੱਚ ਵੀ ਪਾ ਸਕਦੇ ਹੋ, ਕਿਸੇ ਕੱਚ ਦੇ ਭਾਂਡੇ ਵਿੱਚ ਲਾ ਕੇ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਤਰ੍ਹਾਂ ਹੀ ਭਾਂਡੇ ਦੇ ਵਿੱਚ ਪਾ ਸਕਦੇ ਹੋਗੇ। ਆਪਾਂ ਹੁਣ ਕਰਦੇ ਹਾਂ ਠੰਡਾ ਹੋਣ ਦਾ ਇੰਤਜ਼ਾਰ ਤੇ ਮੈਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਰੱਖ ਦਿਆਂਗੀ ਕਿਉਂਕਿ ਜਲਦੀ ਠੰਡਾ ਹੋਏਗਾ ਤੇ ਡਿਸਪੋਜ਼ਲ ਦੇ ਗਲਾਸਾਂ ਦੇ ਵਿੱਚ ਪਾਵਾਂਗੀ ਮੈਂ ਇਹਨਾਂ। ਹਾਂਜੀ, ਆਪਣੀ ਬ੍ਰੈਡ ਖਸਖਸ ਆਈਸਕ੍ਰੀਮ ਠੰਡੀ ਹੋ ਚੁੱਕੀ ਆ, ਜੋ ਕਿ ਆਪਾਂ ਡਿਸਪੋਜ਼ਲ ਦੇ ਗਲਾਸਾਂ ਵਿੱਚ ਹੀ ਪਾਵਾਂਗੇ। ਮੇਰੇ ਕੋਲ ਇਹ ਸੀਗੇ ਤੇ ਆਪਾਂ ਇਹਨਾਂ ਦੇ ਵਿੱਚ ਹੀ ਥੋੜੀ ਥੋੜੀ ਕਰਕੇ ਪਾਉਣੇ ਆ। ਪਹਿਲਾਂ ਦੇਖਦੇ ਹਾਂ ਕਿ ਕਿੰਨੇ ਗਲਾਸਾਂ ਦੇ ਵਿੱਚ ਇਹ ਪੈ ਜਾਏਗੀ। ਆਪਾਂ ਚਾਰ ਰੱਖੇ ਨੇ, ਦੇਖਦੇ ਹਾਂ ਕਿ ਚਾਰ ਗਲਾਸਾਂ 'ਚ ਪੈਗੀ ਜਾਂ ਜ਼ਿਆਦਾ 'ਚ ਪੈਗੀ ਜਾਂ ਤਿੰਨ ਗਲਾਸਾਂ 'ਚ ਪੈਗੀ। ਆਪਾਂ ਇਹਨੂੰ ਹੁਣ ਠੰਡਾ ਹੋਇਆ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਫਰਿੱਜ 'ਚ ਲਾਵਾਂਗੇ, ਕਿਉਂਕਿ ਜੰਮੇਗੀ ਤਾਂ ਫਰਿੱਜ ਦੇ ਵਿੱਚ ਹੀ। ਇਹ ਆਪਣੀ ਚਾਰ ਗਲਾਸ ਕੱਪ ਦੇ ਵਿੱਚ ਹੀ ਪਈ ਹੈਗੀ ਤੇ ਜੋ ਕਿ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਥੋੜੀ ਥੋੜੀ ਸੌਗੀ, ਕਿ ਸੌਗੀ ਆਪਣੀ ਆਟੋਮੈਟਿਕ ਹੀ ਨੀਚੇ ਚਲੀ ਜਾਏਗੀ ਤੇ ਆਪਾਂ ਇਹਨੂੰ ਜਾਂ ਥੋੜਾ ਥੋੜਾ ਕਰਕੇ ਨੀਚੇ ਕਰ ਦਿਆਂਗੇ। ਉੱਪਰ ਉੱਪਰ ਵੀ ਸੌਗੀ ਬੜੀ ਟੇਸਟ ਲੱਗਦੀ ਆ। ਸੌਗੀ ਪਾਵਾਂਗੇ ਇਹਦੇ ਵਿੱਚ ਤੇ ਫਿਰ ਪਾਵਾਂਗੇ ਥੋੜੀ ਆਪਾਂ ਚੈਰੀ। ਤੁਸੀਂ ਮਿਕਸ ਕਰਕੇ ਵਿੱਚ ਪਾਉਣੀ ਤਾਂ ਮਿਕਸ ਕਰਕੇ ਵੀ ਚੈਰੀ ਇਹਦੇ ਵਿੱਚ ਪਾ ਸਕਦੇ ਹੋ, ਕੱਪ ਨਾਲ, ਗਲਾਸ, ਚਮਚੇ ਨਾਲ ਮਿਕਸ ਕਰ ਸਕਦੇ ਹੋ ਤੁਸੀਂ ਇਹਦੇ ਵਿੱਚ। ਚੈਰੀ ਦਿੱਤੀ ਆਪਾਂ ਪਾ ਜੀ, ਉੱਪਰ ਪਾਵਾਂਗੇ ਆਪਾਂ ਇਹਦੇ ਪਿਸਤਾ। ਪਹਿਲਾਂ ਆਪਾਂ ਵੀ ਪਿਸਤਾ ਤੇ ਬਦਾਮ ਤੇ ਕਾਜੂ ਆਪਾਂ ਉਹਦੇ ਵਿੱਚ ਮਿਕਸ ਕਰ ਲਏ ਸੀਗੇ ਤੇ ਹੁਣ ਆਪਾਂ ਇਹਦੇ ਉੱਪਰ ਵੀ ਪਾਵਾਂਗੇ, ਕਿਉਂਕਿ ਬਹੁਤ ਹੀ ਟੇਸਟੀ ਬਣਦੀ ਹੈਗੀ ਖਸਖਸ ਬ੍ਰੈਡ ਦੀ ਆਈਸਕ੍ਰੀਮ। ਤੇ ਤੁਸੀਂ ਘਰ ਵਿੱਚ ਜ਼ਰੂਰ ਬਣਾਓ, ਜ਼ਰੂਰ ਟਰਾਈ ਕਰਕੇ ਦੇਖਿਓ ਔਰ ਫਿਰ ਮੈਨੂੰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈਗੀ। ਮਿਹਨਤ ਥੋੜੀ ਹੈ, ਕੋਈ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ, ਸਿਰਫ ਪੰਜ ਦਸ ਮਿੰਟ ਦੇ ਵਿੱਚ ਹੀ ਇਹ ਚੀਜ਼ ਤਿਆਰ ਹੋ ਜਾਂਦੀ ਹੈ ਆਪਣੇ ਕੋਲ। ਆਪਾਂ ਰੋਟੀ ਵਾਲੇ ਰੈਪ ਦੇ ਨਾਲ ਇਹਨੂੰ ਕਵਰ ਕਰ ਦਿਆਂਗੇ, ਕਿਉਂਕਿ ਕਵਰ ਕਰਨਾ ਰੋਟੀ ਵਾਲੇ ਨਾਲ ਬਹੁਤ ਜਲਦੀ ਬਣੇਗੀ। ਤੇ ਆਪਾਂ ਲੈਣੇ ਨਾਲ ਸਪੂਨ, ਸਪੂਨ ਲਏ ਆਈਸਕ੍ਰੀਮ ਵਾਲੇ, ਕਿਉਂਕਿ ਮੇਰੇ ਘਰ ਵਿੱਚ ਮੌਜੂਦ ਸੀਗੇ।
ਤੇ ਤੁਸੀਂ ਵੱਡੇ ਟੁੱਥਪਿਕ ਮਿਲਦੇ ਨੇ ਅੱਜ ਕੱਲ੍ਹ, ਜਾਂ ਤੁਸੀਂ ਉਹ ਵੀ ਲਾ ਦਿਓ, ਉਹ ਵੀ ਬੜੇ ਅੱਛੇ ਲੱਗ ਜਾਂਦੇ ਨੇ। ਪਰ ਮੇਰੇ ਕੋਲ ਆਈਸਕ੍ਰੀਮ ਦੇ ਸਪੂਨ ਸੀ, ਮੈਂ ਇਹ ਲਾ ਦਿੱਤੇ ਨੇ। ਤੇ ਆਪਣੇ ਚਾਰ ਗਲਾਸਾਂ ਵਿੱਚ ਹੀ ਪਿਆ ਹੈਗਾ। ਦੇਖੋ ਕਿੰਨਾ ਮਿਸ਼ਰਣ ਸੀਗਾ, ਪਰ ਆਪਾਂ ਇਹ ਚਲਮਾ ਨਹੀਂ, ਆਪਾਂ ਟੇਸਟੀ ਹੀ ਬਣਾਇਆ ਹੈ। ਟੇਸਟੀ ਬਣਾਓ ਚਾਹੇ ਥੋੜਾ ਹੋਵੇ, ਪਰ ਟੇਸਟੀ ਔਰ ਘਰ ਦਾ ਸਵਾਦਿਸ਼ਟ ਚੀਜ਼ ਹੋਵੇ। ਆਪਾਂ ਇਹਨੂੰ ਹੁਣ ਛੇ ਤੋਂ ਸੱਤ ਘੰਟੇ ਫਰਿੱਜ 'ਚ ਰੱਖਾਂਗੇ, ਕਿਉਂਕਿ ਫਿਰ ਚੰਗੀ ਤਰ੍ਹਾਂ ਬਣ ਜਾਏਗਾ, ਤੇ ਨਹੀਂ ਤਾਂ ਇਹ ਟੇਸਟ ਨਹੀਂ ਬਣੇਗਾ। ਲਓ ਜੀ, ਆਪਾਂ ਸਾਰੇ ਇਹਦੇ ਚਾਰ ਕਵਰ ਕਰ ਦਿੱਤੇ ਹੈਗੇ। ਜੇ ਤੁਸੀਂ ਇਹਦੇ 'ਚ ਨਹੀਂ ਪਾਉਣਾ, ਕਿਸੇ ਕੱਚ ਦੇ ਗਲਾਸ ਜਿਵੇਂ ਕੌਲੀਆਂ ਹੁੰਦੀਆਂ ਵਗੈਰਾ ਉਹਨਾਂ 'ਚ ਪਾ ਕੇ ਰੱਖਣਾ ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ, ਪਰ ਮੇਰੇ ਕੋਲ ਇਹ ਡਿਸਪੋਜ਼ਲ ਗਲਾਸ ਸੀ ਤੇ ਆਪਾਂ ਇਹਦੇ ਵਿੱਚ ਹੀ ਪਾ ਕੇ ਰੱਖਿਆ ਵਾ। ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਲੋੜ ਆ। ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਆ। ਹਰ ਇਨਸਾਨ ਨੂੰ ਆਪਣੀ ਗਲਤੀ ਨਹੀਂ ਪਤਾ ਲੱਗਦਾ, ਦੂਸਰੇ ਤੋਂ ਹੀ ਪਤਾ ਲੱਗਦਾ ਕਿ ਇਹ ਚੀਜ਼ ਇੱਥੇ ਗਲਤ ਹੋਈ ਆ। ਪਲੀਜ਼ ਮੈਨੂੰ ਜ਼ਰੂਰ ਦੱਸਿਆ ਕਰੋ। ਮੇਰੇ ਚੈਨਲ ਨੂੰ ਅੱਗੇ ਵਧਾਓ, ਤੁਹਾਡੇ ਸਹਿਯੋਗ ਦੀ ਲੋੜ ਹੈ। ਧੰਨਵਾਦ ਜੀ।
ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋ ਗਈ ਆ, ਜੋ ਕਿ ਆਪਾਂ ਪੰਜ ਤੇ ਛੇ ਘੰਟੇ ਦੇ ਵਿੱਚ ਵਿੱਚ ਹੀ ਆਪਾਂ ਇਹਨੂੰ ਲਾਹ ਲਿਆ ਵਾ। ਜ਼ਿਆਦਾ ਟਾਈਮ ਵਿੱਚ ਨਹੀਂ ਰੱਖਿਆ, ਬਹੁਤ ਜਲਦੀ ਤਿਆਰ ਹੋਈ ਆ। ਮੇਰੇ ਕੋਲ ਪਲਾਸਟਿਕ ਦੇ ਡਿਸਪੋਜ਼ਲ ਗਲਾਸ ਸੀਗੇ, ਤੁਸੀਂ ਕੱਚ ਦੇ ਗਲਾਸ ਵੀ ਲੈ ਸਕਦੇ ਹੋ, ਤੇ ਮੈਂ ਡਿਸਪੋਜ਼ਲ ਦੇ ਗਲਾਸ ਇਹ ਸੀ ਮੇਰੇ ਕੋਲ, ਮੈਂ ਇਹਨਾਂ ਦੇ ਵਿੱਚ ਹੀ ਲਾ ਦਿੱਤਾ। ਤੇ ਤੁਸੀਂ ਆਪਣੇ ਘਰ ਵਿੱਚ ਹੀ ਚੀਜ਼ ਤਿਆਰ ਕਰੋ, ਬੱਚਿਆਂ ਨੂੰ ਘਰ ਵਿੱਚ ਚੀਜ਼ ਤਿਆਰ ਕਰਕੇ ਦਿਓ, ਮਹਿਮਾਨ ਆਉਂਦੇ ਆ ਤਾਂ ਘਰ ਵਿੱਚ ਹੀ ਚੀਜ਼ਾਂ ਤਿਆਰ ਕਰੋ, ਕਿਉਂਕਿ ਘਰ ਵਿੱਚ ਚੀਜ਼ਾਂ ਤਿਆਰ ਕੀਤੀਆਂ ਆਪਾਂ ਨੂੰ ਪਤਾ ਲੱਗਦਾ ਕਿ ਕੀ ਕੁਆਲਿਟੀ ਆਪਣੀ, ਤੇ ਇਸ ਲਈ ਘਰ ਵਿੱਚ ਤਿਆਰ ਕਰੋ। ਇਹ ਖਸਖਸ ਔਰ ਬ੍ਰੈਡ ਦੀ ਬਣੀ ਹੋਈ ਆਈਸਕ੍ਰੀਮ ਆ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਔਰ ਬੈਲ ਬਟਨ ਦਬਾਉਣਾ ਨਾ ਭੁੱਲਣਾ। ਆਪਾਂ ਇੱਕ ਹੀ ਖੋਲਾਂਗੇ, ਕਿਉਂਕਿ ਆਪਾਂ ਹੁਣ ਇੱਕ ਹੀ ਖਾਵਾਂਗੇ ਪਹਿਲਾਂ। ਤੁਸੀਂ ਜੋ ਮਿੱਠਾ ਪਾਉਣਾ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ। ਲਓ ਜੀ, ਆਪਾਂ ਇੱਕ ਖੋਲ੍ਹ ਲਿਆ ਤੇ ਬਹੁਤ ਹੀ ਟੇਸਟੀ ਔਰ ਬਹੁਤ ਹੀ ਅੱਛੀ ਬਣੀ ਹੈਗੀ। ਤੁਸੀਂ ਵੀ ਘਰ ਵਿੱਚ ਬਣਾ ਕੇ ਖਾਓ ਇਹਨਾਂ ਨੂੰ ਜੀ।